23 ਨਵੰਬਰ 2023 ਨੂੰ ਜ਼ਿਲ੍ਹਾ ਕਪੂਰਥਲਾ ਵਿਖੇ ਪੁਲਿਸ ਨਾਲ ਨਿਹੰਗ ਸਿੰਘਾ ਦੀ ਝੜਪ ਦੌਰਾਨ ਹੋਮਗਾਰਡ ਜਵਾਨ ਸਰਦਾਰ ਜਸਪਾਲ ਸਿੰਘ ਦੇ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ, ਜਿਸ ਵੱਲ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਹੋਏ ਦੇਸ਼ ਕੌਮ ਲਈ ਸ਼ਹਾਦਤ ਦਿੱਤੀ, ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਸਰਕਾਰ ਵੱਲੋਂ ਮਿਤੀ 3/8/2024 ਨੂੰ ਸ਼ਹੀਦ ਜਸਪਾਲ ਸਿੰਘ ਦੇ ਪਰਿਵਾਰ ਨੂੰ ਚੰਡੀਗੜ੍ਹ ਵਿਖੇ 1 ਕਰੋੜ ਰੁਪਏ ਬੀਮਾ ਰਾਸ਼ੀ ਦਿੱਤੀ ਗਈ ਅਤੇ ਇਸ ਤੋਂ ਪਹਿਲਾਂ 1 ਕਰੋੜ ਮਾਲੀ ਸਹਾਇਤਾ ਤੇ ਪਰਿਵਾਰ ਮੈਂਬਰ ਨੂੰ ਪੁਲਿਸ ਵਿਭਾਗ ਵਿੱਚ ਨੌਕਰੀ ਦਿੱਤੀ ਗਈ, ਜੋ ਇਸ ਸੰਬੰਧ ਸਮੁੱਚੀ ਹੋਮਗਾਰਡ ਵੈਲਫੇਅਰ ਐਸੋਸੀਏਸ਼ਨ ਜਲੰਧਰ ਨੁਮਾਇੰਦਿਆਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨ ਲਈ ਜਲੰਧਰ ਤੋਂ ਜਿਮਨੀ ਚੋਣ ਜਿੱਤ ਕੇ ਐਮਐਲਏ ਬਣੇ ਸ਼੍ਰੀ ਮਹਿੰਦਰ ਭਗਤ ਜੀ ਨੂੰ ਮਿਲੇ। ਉਹਨਾਂ ਮਹਿੰਦਰ ਭਗਤ ਜੀ ਰਾਹੀਂ ਪੰਜਾਬ ਸਰਕਾਰ ਦਾ ਸਪੈਸ਼ਲ ਧੰਨਵਾਦ ਕੀਤਾ। ਪ੍ਰਗਟ ਕਰਦਿਆਂ ਅਸੀਂ ਭਗਵੰਤ ਸਿੰਘ ਮਾਨ ਜੀ ਧੰਨਵਾਦ ਹਾਂ, ਜਿਨ੍ਹਾਂ ਵੱਲੋਂ ਹੋਮਗਾਰਡ ਨੂੰ ਹੋਰ ਫੋਰਸਾਂ ਦੀ ਤਰ੍ਹਾਂ ਦੇਸ਼ ਦੇ ਸ਼ਹਾਦਤ ਦੇਣ ਵਾਲੇ ਨੂੰ ਸ਼ਹੀਦਾਂ ਕੈਟਾਗਰੀ ਵਿੱਚ ਸ਼ਾਮਿਲ ਕਰ ਦਿੱਤਾ ਤੇ ਅੱਜ ਤੱਕ ਪਹਿਲਾਂ ਦੀਆਂ ਸਰਕਾਰਾਂ ਵੱਲੋਂ ਅਜਿਹਾ ਕਦੀ ਨਹੀਂ ਸੋਚਿਆ ਗਿਆ। ਇਸ ਜਥੇਬੰਦੀ ਵੱਲੋਂ ਸ਼੍ਰੀ ਮਹਿੰਦਰ ਭਗਤ ਜੀ ਸਮੁੱਚੀ ਹੋਮਗਾਰਡ ਦੀਆਂ ਮੰਗ, ਜੋ ਡੀਏ ਪੰਜਾਬ ਸਰਕਾਰ ਵੱਲੋਂ ਸਾਲ 2021 ਤੋਂ ਬੰਦ ਕੀਤਾ ਗਿਆ, ਤੁਰੰਤ ਦੇਣ ਦੀ ਮੰਗ ਕੀਤੀ ਹੈ। ਸੇਵਾ ਮੁਕਤ ਹੋਏ ਜਵਾਨਾਂ ਨੂੰ ਬਣਦਾ ਮਾਣ ਭੱਤਾ, ਪੈਨਸ਼ਨ ਲਗਾਉਣ ਲਈ ਮੰਗ ਪੱਤਰ ਸੌਂਪਿਆ ਗਿਆ, ਜੋ ਕਿ ਸ਼੍ਰੀ ਮਹਿੰਦਰ ਭਗਤ ਜੀ ਵੱਲੋਂ ਇਸ ਜਥੇਬੰਦੀ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮਿਲਾਉਣ ਅਤੇ ਮੰਗ ਪੱਤਰ ਰਾਹੀਂ ਦਰਸਾਇਆ ਲਾਗੂ ਕਰਵਾਉਣ ਲਈ ਭਰੋਸਾ ਵੀ ਦਿਵਾਇਆ। ਉੱਥੇ ਹੀ ਸ਼੍ਰੀ ਚਮਨ ਲਾਲ, ਫੂਲ ਚੰਦ, ਕੁਲਦੀਪ ਸਿੰਘ, ਦੇਵੀ ਦਿਆਲ ਅਤੇ ਸੇਵਾ ਮੁਕਤ ਅਸ਼ੋਕ ਭਗਤ, ਜਗਦੀਸ਼ ਸਿੰਘ, ਰਾਜਕੁਮਾਰ, ਤਰਸੇਮ ਸਿੰਘ ਸਾਰਿਆਂ ਵੱਲੋਂ ਮਹਿੰਦਰ ਭਗਤ ਜੀ ਦਾ ਧੰਨਵਾਦ ਕੀਤਾ ਗਿਆ।
ਜੀ ਸਰ, ਜੋ ਅੱਜ ਤੁਹਾਨੂੰ ਮਿਲਣ ਆਏ ਮੁਲਾਜ਼ਮ, ਸਰ, ਦੱਸ ਦਿਓ ਉਹਨਾਂ ਬਾਰੇ।
ਹੋਮਗਾਰਡ ਦਾ ਇੱਕ ਜਵਾਨ ਜਸਪਾਲ ਸਿੰਘ, ਜੋ ਸੁਲਤਾਨਪੁਰ ਰਹਿੰਦਾ ਸੀ ਔਰ ਉਸ ਜਵਾਨ ਦੀ ਅਚਾਨਕ ਡਿਊਟੀ ਦਰਮਿਆਨ ਗੋਲੀ ਲੱਗਣ ਨਾਲ ਮੌਤ ਹੋਈ ਔਰ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਔਰ ਪੰਜਾਬ ਦੀ ਜਨਤਾ ਦੇ ਹਿਤੈਸ਼ੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਉਸ ਜਵਾਨ ਨੂੰ 2 ਕਰੋੜ ਰੁਪਈਆ ਮੁਆਵਜ਼ਾ ਦਿੱਤਾ ਹੈ ਔਰ ਨਾਲ ਹੀ ਉਸ ਦੇ ਪਰਿਵਾਰ ਚੋਂ ਇੱਕ ਆਦਮੀ ਨੂੰ ਨੌਕਰੀ ਦਿੱਤੀ ਹੈ। ਔਰ ਅੱਜ ਸਾਰੇ ਹੋਮਗਾਰਡ ਦੇ ਜਵਾਨ ਅੱਜ ਸੀਐਮ ਸਾਹਿਬ ਦਾ ਧੰਨਵਾਦ ਕਰਨ ਲਈ ਆਏ ਹਨ। ਸੋ ਮੈਂ ਉਹਨਾਂ ਦਾ ਜੋ ਜਵਾਨਾਂ ਦਾ ਮੈਸੇਜ ਹੈ ਸੀਐਮ ਸਾਹਿਬ ਦੇ ਨਾਂ, ਮੈਂ ਉਹਨਾਂ ਨੂੰ ਪਹੁੰਚਾ ਦੇਵਾਂਗਾ। ਔਰ ਬੜੀ ਅੱਛਾ ਲੱਗਾ ਹੈ ਕਿ ਸਾਨੂੰ ਪਹਿਲੀ ਵਾਰੀ ਇੱਦਾਂ ਦੇ ਪੰਜਾਬ ਦੇ ਮੁੱਖ ਮੰਤਰੀ ਬਣੇ ਹਨ, ਜਿਨ੍ਹਾਂ ਨੇ ਅਗਰ ਕੋਈ ਵੀ ਜਵਾਨ, ਕਿਉਂਕਿ ਜਦੋਂ ਕੋਈ ਜਵਾਨ ਦੀ ਮੌਤ ਹੁੰਦੀ ਹੈ, ਸਾਰਾ ਪਰਿਵਾਰ ਜੋ ਹੈ ਉਹਦੀ ਜ਼ਿੰਮੇਵਾਰੀ, ਲਾਇਬਿਲਟੀ ਜੋ ਹੈ ਉਹ ਕਿਸੇ ਦੇ ਨਾ ਹੋਣ ਦੇ ਕਾਰਨ ਸਾਰਾ ਪਰਿਵਾਰ ਬਿਖਰ ਜਾਂਦਾ ਹੈ ਔਰ ਪਰਿਵਾਰ 'ਚ ਬਹੁਤ ਮੁਸੀਬਤਾਂ ਦਾ ਪਹਾੜ ਡਿੱਗ ਪੈਂਦਾ ਹੈ। ਮਗਰ ਇਸ ਗੱਲ ਨੂੰ ਸਮਝਦੇ ਹੋਏ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਜੋ ਸਾਰੇ ਹੀ, ਚਾਹੇ ਕੋਈ ਆਰਮੀ ਦਾ ਜਵਾਨ ਹੈ, ਬਿਲੋਂਗ ਟੂ ਪੰਜਾਬ, ਚਾਹੇ ਕੋਈ ਹੋਮਗਾਰਡ ਹੈ, ਚਾਹੇ ਕੋਈ ਪੰਜਾਬ ਦਾ ਪੁਲਿਸ ਮੁਲਾਜ਼ਮ ਹੈ, ਉਹ ਅਗਰ ਸ਼ਹੀਦ ਹੁੰਦਾ ਹੈ, ਉਹਨੂੰ 1 ਕਰੋੜ ਰੁਪਈਆ ਵੈਸੇ ਤੇ 1 ਕਰੋੜ ਰੁਪਈਆ ਇੰਸ਼ੋਰੈਂਸ ਦਾ, 2 ਕਰੋੜ ਰੁਪਈਆ ਉਹਨਾਂ ਨੂੰ ਨਗਦ ਮੁਆਵਜ਼ਾ ਦਿੱਤਾ ਜਾਂਦਾ ਹੈ ਔਰ ਨਾਲ ਹੀ ਉਹਦੇ ਪਰਿਵਾਰ 'ਚ ਨੌਕਰੀ ਦਿੱਤੀ ਜਾਂਦੀ ਹੈ, ਤਾਂ ਕਿ ਪਰਿਵਾਰ ਜੋ ਹੈ ਉਹਦੇ ਉੱਪਰ ਸਮੱਸਿਆ ਦਾ ਹੱਲ ਹੋ ਸਕੇ ਔਰ ਜੋ ਮੁਸੀਬਤਾਂ ਦਾ ਪਹਾੜ ਡਿੱਗਦਾ ਹੈ, ਉਹ ਆਪਣੇ ਪਰਿਵਾਰ ਨੂੰ ਪਾਲ ਸਕੇ। ਇੱਦਾਂ ਦਾ ਕੋਸ਼ਿਸ਼ ਜੋ ਸੀਐਮ ਸਾਹਿਬ ਨੇ ਕੀਤੀ ਹੈ, ਬਹੁਤ ਸ਼ਲਾਘਾਯੋਗ ਹੈ। ਮੈਂ ਉਹਦਾ ਆਪਣੇ ਵੱਲੋਂ ਔਰ ਹੋਮਗਾਰਡ ਜਵਾਨਾਂ ਵੱਲੋਂ, ਸਾਰੇ ਪੰਜਾਬ ਦੀ ਜਨਤਾ ਵੱਲੋਂ ਸੀਐਮ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ। ਆਸ ਕਰਨਾ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ, ਅੱਛੀ ਸਿਹਤ ਦੇਵੇ, ਇੱਦਾਂ ਹੀ ਪੰਜਾਬ ਦੀ ਲਗਾਤਾਰ ਸੇਵਾ ਕਰਦੇ ਰਹਿਣ, ਪੰਜਾਬ ਦੀ ਜਨਤਾ ਦੀ ਸੇਵਾ ਕਰਨ। ਜੋ ਉਹਨਾਂ ਨੇ ਸੋਚਿਆ ਹੈ ਕਿ ਰੰਗਲਾ ਪੰਜਾਬ ਮੈਂ ਬਣਾਉਣਾ ਹੈ ਪੰਜਾਬ ਨੂੰ, ਉਹਨਾਂ ਦੀ ਸੋਚ ਸਾਰੇ ਹੀ ਇਕੱਠੇ ਹੋ ਕੇ ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਜੋ ਉਹਨਾਂ ਨੇ ਮਨ ਬਣਾਇਆ ਹੈ, ਜੋ ਉਹਨਾਂ ਦੇ ਇੱਕ ਤਮੰਨਾ ਹੈ, ਡ੍ਰੀਮ ਹੈ, ਜੋ ਉਹਨਾਂ ਖਾਬ ਲਿਆ ਹੈ, ਅਸੀਂ ਉਹ ਪੂਰਾ ਕਰਾਂਗੇ ਸਾਰੇ ਇਕੱਠੇ ਹੋ ਕੇ। ਬਹੁਤ ਬਹੁਤ ਧੰਨਵਾਦ। ਔਰ ਕੁਝ ਮੰਗਾਂ ਜੋ ਹੋਮਗਾਰਡ ਦੇ ਜਵਾਨਾਂ ਦੀਆਂ, ਚਾਹੇ ਉਹ ਪੈਨਸ਼ਨ ਹੈ, ਚਾਹੇ ਡੀਏ ਹੈ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਸੀਐਮ ਸਾਹਿਬ ਨੂੰ ਕਿ ਇਹਨਾਂ ਦੀਆਂ ਮੰਗਾਂ ਉਹ ਵੀ ਪੂਰੀ ਕੀਤੀ ਜਾਣ, ਤਾਂ ਕਿ ਇਹਨਾਂ ਦਾ ਜੋ ਪਰਿਵਾਰ ਹਨ ਉਹਨਾਂ 'ਤੇ ਖੁਸ਼ਹਾਲੀ ਆ ਸਕੇ ਔਰ ਇਹਨਾਂ ਦੀ ਜੋ ਜੀਵਨ ਹੈ ਉਹ ਅੱਛਾ ਹੋ ਸਕੇ। ਬਹੁਤ ਬਹੁਤ ਧੰਨਵਾਦ।
ਸਰ।
ਮੈਂ ਆਈਐਸ ਬੱਗਾ, ਆਮ ਆਦਮੀ ਪਾਰਟੀ ਜਲੰਧਰ ਤੋਂ। ਜਿਹੜੇ ਸਾਡੇ ਪੰਜਾਬ ਤੇ ਪੰਜਾਬ ਹੋਮਗਾਰਡ ਦੇ ਨੌਜਵਾਨ ਜਿਹੜੇ ਅੱਜ ਹਲਕਾ ਵੈਸਟ ਦੇ ਐਮਐਲਏ ਮਹਿੰਦਰ ਭਗਤ ਜੀ ਦੇ ਦਫ਼ਤਰ ਪਹੁੰਚੇ ਨੇ ਧੰਨਵਾਦ ਕਰਨ ਵਾਸਤੇ ਸਰਕਾਰ ਦਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਜੋ ਪਹਿਲੀ ਵਾਰੀ ਸਰਕਾਰ ਨੇ ਕਦਮ ਚੁੱਕਿਆ ਕਿ ਹਰ ਵਰਗ ਦੇ ਜਿਹੜੇ ਡਿਪਾਰਟਮੈਂਟ ਨੇ ਉਹਨੂੰ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ, ਜਿਵੇਂ ਕਿ ਪੰਜਾਬ ਹੋਮਗਾਰਡ ਦੇ ਜਵਾਨ ਸੁਲਤਾਨਪੁਰ ਵਿਖੇ ਮੁਕਾਬਲੇ ਦੌਰਾਨ ਗੋਲੀਆਂ ਲੱਗਣ ਨਾਲ ਸ਼ਹੀਦ ਹੋ ਗਏ ਸਨ, ਉਸ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਰਕਾਰ ਵੱਲੋਂ ਦਿੱਤਾ ਗਿਆ ਅਤੇ HDFC bank ਵੱਲੋਂ ਜੋ ਬੀਮਾ ਉਹ ਦਿੱਤਾ ਗਿਆ। 2 ਕਰੋੜ ਰੁਪਏ ਦੀ ਰਾਸ਼ੀ ਉਸ ਪਰਿਵਾਰ ਦੇ, ਜੋ ਜਿਸ ਪਰਿਵਾਰ ਦਾ ਜਸਪਾਲ ਸਿੰਘ ਸ਼ਹੀਦ ਹੋਇਆ, ਉਸ ਪਰਿਵਾਰ ਨੂੰ ਦਿੱਤਾ 2 ਕਰੋੜ ਰੁਪਈਆ ਅਤੇ ਉਸ ਪਰਿਵਾਰ ਦੇ ਹੀ ਨੌਜਵਾਨ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ। ਇਹ ਸਰਕਾਰ ਦਾ ਸ਼ਲਾਘਾਯੋਗ ਕਦਮ ਹੈ, ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਜੀ ਦਾ ਸ਼ਲਾਘਾਯੋਗ ਕਦਮ ਹੈ। ਸੋ ਜਿਸ ਤਰ੍ਹਾਂ ਪੰਜਾਬ ਹੋਮਗਾਰਡ ਦੇ ਜਵਾਨਾਂ ਦੀਆਂ ਪਹਿਲਾਂ ਵੀ ਜਿਹੜੀਆਂ ਕੋਈ ਮੰਗਾਂ ਸੀ, ਉਹਨਾਂ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਜੀ ਤੱਕ ਮੈਂ ਪਹੁੰਚ ਕਰਾਂਗਾ, ਐਮਐਲਏ ਸਾਹਿਬ ਜੀ ਸਾਡੇ ਮਹਿੰਦਰ ਭਗਤ ਜੀ ਉਹ ਵੀ ਪਹੁੰਚ ਕਰਨਗੇ। ਇਹਨਾਂ ਨੂੰ ਮਿਲਾ ਕੇ ਇਹਨਾਂ ਦੇ ਜਿਹੜੀਆਂ ਰਹਿੰਦੀਆਂ ਇੱਕ ਦੋ ਜਿਹੜੀਆਂ ਮੰਗਾਂ ਉਹ ਵੀ ਪੂਰੀਆਂ ਕਰਾਵਾਂਗੇ। ਪਰ ਅਸੀਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਤਤਪਰ ਨੇ ਤੇ ਹਰ ਵਰਗ ਦੇ ਡਿਪਾਰਟਮੈਂਟ ਨੂੰ ਸੁੱਖ ਸਹੂਲਤਾਂ ਦੇ ਰਹੇ ਨੇ, ਜਿਵੇਂ ਕਿ ਪੰਜਾਬ ਪੁਲਿਸ ਜਾਂ ਹੋਮਗਾਰਡ ਜਾਂ ਆਰਮੀ, ਕਿਸੇ ਵੀ ਡਿਪਾਰਟਮੈਂਟ ਦਾ ਜਵਾਨ ਸ਼ਹੀਦ ਹੁੰਦਾ ਹੈ ਤਾਂ ਉਸ ਨੂੰ ਸਰਕਾਰ ਵੱਲੋਂ 1 ਕਰੋੜ ਰੁਪਇਆ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੀ 2 ਕਰੋੜ ਰੁਪਈਆ ਜਸਪਾਲ ਸਿੰਘ ਦੇ ਪਰਿਵਾਰ ਨੂੰ ਦਿੱਤਾ ਗਿਆ ਤੇ ਉਸ ਦੇ ਪਰਿਵਾਰ ਨੂੰ, ਜਿਹੜਾ ਉਹ ਹੋਮਗਾਰਡ ਦੇ ਵਿੱਚ ਸ਼ਹੀਦ ਹੋਇਆ, ਪਰ ਉਸ ਦੇ ਬੱਚੇ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪੰਜਾਬ ਦੇ ਹੋਮਗਾਰਡ ਦੇ ਜਵਾਨਾਂ ਵੱਲੋਂ, ਪੰਜਾਬ ਦੇ ਹੋਮਗਾਰਡ ਦੇ ਪਰਿਵਾਰਾਂ ਵੱਲੋਂ, ਕਿਉਂਕਿ ਇਹ ਐਸੇ ਨੌਜਵਾਨ ਨੇ, ਪੰਜਾਬ ਹੋਮਗਾਰਡ ਦੇ ਐਸੇ ਪਰਿਵਾਰ ਨੇ ਜਿਹੜੇ ਰਿਟਾਇਰ ਹੋ ਕੇ ਵੀ ਜਾਂ ਤੈਨਾਤੀ ਤੇ ਵੀ ਸਾਡੀ ਆਮ ਆਦਮੀ ਪਾਰਟੀ ਦੇ ਇਹਨਾਂ ਨੇ ਪੂਰੀ ਹਮਾਇਤ ਕੀਤੀ। ਇਲੈਕਸ਼ਨਾਂ ਦੇ ਵਿੱਚ ਜਿਹੜੀਆਂ ਪਿਛਲੀਆਂ ਐਮਪੀ ਦੀਆਂ ਇਲੈਕਸ਼ਨਾਂ, ਉਹਦੇ ਵਿੱਚ ਵੀ ਪੂਰੀ ਇਹਨਾਂ ਨੇ ਹਮਾਇਤ ਕੀਤੀ, ਜਾਂ ਜਿਹੜੀਆਂ ਐਮਐਲਏ ਦੀਆਂ ਇਲੈਕਸ਼ਨ ਹੈ ਉਦੋਂ ਵੀ ਪੂਰੀ ਹਮਾਇਤ ਕੀਤੀ ਤੇ ਇਹਨਾਂ ਪਰਿਵਾਰਾਂ ਸਮੇਤ ਪ੍ਰਚਾਰ ਕੀਤਾ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਹੁਣ ਜਿਵੇਂ ਜਿਮਨੀ ਚੋਣਾਂ ਦੇ ਵਿੱਚ ਵੀ ਮਹਿੰਦਰ ਭਗਤ ਜੀ ਦਾ ਪੂਰਾ ਇਹਨਾਂ ਨੇ ਸਾਥ ਦਿੱਤਾ ਤੇ ਐਮਐਲਏ ਬਣਾਇਆ। ਅਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਨੂੰ ਕਿ ਜਿਸ ਤਰ੍ਹਾਂ ਤੁਸੀਂ ਇਹਨਾਂ ਦੀਆਂ ਲੋੜਾਂ ਪੂਰੀਆਂ ਕਰ ਰਹੇ ਹੋ, ਉਸੇ ਤਰ੍ਹਾਂ ਜਿਹੜੇ ਪੰਜਾਬ ਹੋਮਗਾਰਡ ਦੇ ਜਵਾਨ ਨੇ, ਇੱਕ ਵਾਰੀ ਇਹਨਾਂ ਨੂੰ ਮਿਲ ਕੇ ਤੇ ਇਹਨਾਂ ਦੀਆਂ ਹੋਰ ਜਿਹੜੀਆਂ ਛੋਟੀਆਂ ਛੋਟੀਆਂ ਇੱਕ ਦੋ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣ, ਇਹਨਾਂ ਦੇ ਦੁੱਖ ਤਕਲੀਫਾਂ ਸੁਣੀਆਂ ਜਾਣ। ਸੋ ਆਮ ਆਦਮੀ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਕੀ ਨਾਮ ਆਪਣਾ ਜੀ?
ਚਮਨ ਲਾਲ
ਜੀ। ਅੱਜ ਤੁਸੀਂ ਆਪਣਾ ਐਮਐਲਏ ਸਾਹਿਬ ਨੂੰ ਮਿਲੇ ਸਰ, ਕੀ ਕਹਿਣਾ ਹੈ?
ਅੱਜ ਅਸੀਂ ਮਾਨਯੋਗ ਮਹਿੰਦਰ ਭਗਤ ਜੀ, ਜੋ ਜਲੰਧਰ ਤੋਂ ਜਿਮਨੀ ਚੋਣਾਂ ਵਿੱਚ ਜਿੱਤ ਕੇ ਇਸ ਟਾਈਮ ਐਮਐਲਏ ਸਾਹਿਬ ਬਣੇ ਨੇ, ਜੋ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ ਬਹੁਤ ਵਧੀਆ ਕੰਮ ਕਰਨਗੇ। ਪਹਿਲਾਂ ਵੀ ਇਹਨਾਂ ਨੇ ਬਹੁਤ ਸੇਵਾਵਾਂ ਕੀਤੀਆਂ ਹਨ ਅਤੇ ਸਾਨੂੰ ਆਸ ਹੈ ਕਿ ਹੁਣ ਵੀ ਇਹ ਬਹੁਤ ਵੱਧ ਚੜ੍ਹ ਕੇ ਪੰਜਾਬ ਦੇ ਵਾਸੀਆਂ ਲਈ ਬਹੁਤ ਵਧੀਆ ਸੁਨੇਹਾ ਲੈ ਕੇ ਆਉਣਗੇ ਅਤੇ ਸਾਰਿਆਂ ਦਾ ਬਿਹਤਰੀ ਲਈ ਕਾਰਜ ਕਰਨਗੇ। ਅੱਜ ਅਸੀਂ ਪੰਜਾਬ ਹੋਮਗਾਰਡ ਦੇ ਮਹਿਕਮੇ ਵੱਲੋਂ ਮਾਨਯੋਗ ਭਗਤ ਜੀ ਨੂੰ ਮਿਲੇ ਹਾਂ, ਜੋ ਕਿ ਪਿਛਲੇ ਦਿਨੀਂ ਸੁਲਤਾਨਪੁਰ ਲੋਧੀ ਵਿਖੇ ਇੱਕ ਮੁਕਾਬਲੇ ਦੌਰਾਨ ਹੋਮਗਾਰਡ ਦੇ ਜਵਾਨ ਜਸਪਾਲ ਸਿੰਘ ਦੇ ਦੌਰਾਨੇ ਗੋਲੀਆਂ ਲੱਗਣ ਨਾਲ ਮੌਤ ਹੋ ਗਈ ਸੀ, ਜਿਸ ਵਿੱਚ ਭਗਵੰਤ ਮਾਨ ਜੀ ਨੇ ਜਿਹੜਾ ਇਸ ਕੈਟਾਗਰੀ ਵਿੱਚ ਸਾਡੇ ਹੋਮਗਾਰਡ ਮਹਿਕਮੇ ਨੂੰ ਵੀ ਸ਼ਾਮਲ ਕੀਤਾ, ਜੋ ਕਿ 1 ਕਰੋੜ ਰੁਪਈਆ ਸਰਕਾਰ ਵੱਲੋਂ ਦਿੱਤਾ ਗਿਆ ਉਹਦੇ ਪਰਿਵਾਰ ਨੂੰ ਤੇ 1 ਕਰੋੜ ਰੁਪਈਆ ਜੋ ਇੰਸ਼ੋਰੈਂਸ ਸੀ HDFC ਵੱਲੋਂ, ਉਹ ਭਗਵੰਤ ਮਾਨ ਜੀ ਵੱਲੋਂ ਦਿੱਤੀ ਗਈ ਹੈ। ਅਸੀਂ ਇੱਕ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਮਾਨ ਜੀ ਵੱਲੋਂ ਇੱਕ ਪੁਲਿਸ ਵਿੱਚ ਨੌਕਰੀ ਵੀ ਦਿੱਤੀ ਗਈ ਆ। ਅਸੀਂ ਮਾਨ ਸਾਹਿਬ ਦਾ ਪੰਜਾਬ ਹੋਮਗਾਰਡ ਮਹਿਕਮੇ ਵੱਲੋਂ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਮਹਿਕਮੇ ਨੂੰ ਪ੍ਰਫੁੱਲਤ ਕੀਤਾ ਅਤੇ ਬਹੁਤ ਸਾਡਾ ਹੈਲਪ ਕੀਤੀ ਆ ਅਤੇ ਹੋਰ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਸਾਡਾ ਮਾਣ ਭੱਤਾ, ਪੈਨਸ਼ਨ ਤੇ ਡੀਏ ਸਾਡਾ ਰੁਕਿਆ ਹੋਇਆ, ਉਹ ਜਲਦੀ ਤੋਂ ਜਲਦੀ ਰਿਲੀਜ਼ ਕਰਾਉਣ। ਇਹੀ ਬੇਨਤੀ ਕਰਦੇ ਹੋਏ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।